ਆ Signature ਵਰਗੇ ਜਿਹੜੇ ਕੈਪਸੂਲ ਵੱਡੇ ਉਹਨਾਂ ਨੇ ਲੋਕਾਂ ਨੇ ਨਾਂ ਵੀ ਇਹੋ ਜਿਹੇ ਰੱਖੇ ਹੋਏ ਨੇ ਪਿੰਡਾਂ ਦੇ ਵਿੱਚ ਤਾਂ, ਜਾਂ ਜਿਹੜੀ ਆ ਜੀਭ ਥੱਲੇ ਵਾਲੀ ਗੋਲੀ ਹਸਪੀਟਲ ਚੋਂ ਮਿਲਦੀ ਹੈ, ਜਾਂ ਅਜਿਹੀਆਂ ਗੋਲੀਆਂ ਜਿਹੜੀਆਂ ਰੈਗੂਲਰਲੀ ਲੋਕ ਖਾ ਰਹੇ ਨੇ, ਉਹਨਾਂ ਬਾਰੇ ਵੀ ਜਿਹੜਾ ਸਾਡਾ ਬੁੱਧੀਜੀਵੀ ਤਬਕਾ ਬੜਾ ਰੌਲਾ ਪਾਉਂਦਾ ਇਹ ਚੀਜ਼ ਪਿੱਛੇ ਵੀ ਇਹ ਮਰਦਾਂ ਨੂੰ ਨਾਮਰਦ ਕਰ ਰਹੀ ਹੈ, ਉਹਨਾਂ ਗੋਲੀਆਂ ਬਾਰੇ ਜ਼ਰੂਰ ਦੱਸੋ।
ਇਹ ਜਿਹੜੇ ਵੀ ਗੋਲੀਆਂ ਹੈਗੀਆਂ, ਤੁਸੀਂ ਜਦੋਂ ਜਾਓਗੇ ਨਾ, ਕੋਈ ਵੀ ਨੀਮ ਹਕੀਮ ਜਾਂ ਡਾਕਟਰ ਨਹੀਂ ਪ੍ਰਿਸਕ੍ਰਾਈਬ ਕਰਦਾ। ਜਿਹੜੀ ਗੋਲੀਆਂ ਤੁਹਾਨੂੰ ਖੁੱਲੀਆਂ ਮਿਲਦੀਆਂ ਹੈਗੀਆਂ, ਹਰੇ ਰੰਗ ਦੀ ਹੋ ਗਈ, ਪੀਲੇ ਦੀ ਹੋ ਗਈ ਹੈ, ਕੋਈ ਵੀ ਨੀਲੇ ਰੰਗ ਦੀ ਹੋ ਗਈ, ਕਹਿ ਕੇ ਕਿ ਠੀਕ ਹੈ, ਇੱਕ ਵਾਰੀ ਤਾਂ ਤੁਹਾਨੂੰ ਬਹੁਤ ਵੱਡੀ ਕਿੱਕ ਲੱਗੇਗੀ, ਉਹ ਬਾਅਦ ਚੋਂ ਬਹੁਤ ਹੀ ਵੱਡੀ ਕਿੱਕ ਲੱਗਦੀ ਹੈ ਜੇ ਤੁਹਾਡੇ ਸਾਰਾ ਪੁਰਸ਼ੋਤਵ ਨਿਕਲ ਜਾਂਦਾ ਉਹਦੇ 'ਚ। ਮੇਰੇ ਕੋਲ ਕਿੰਨੇ ਲੋਕੀ ਆਉਂਦੇ ਨੇ ਜਿਹੜੇ ਜਿਮ ਜਾਂਦੇ ਨੇ, ਜਿਮ 'ਚ ਵੀ ਟੈਸਟੋਸਟੇਰੋਨ ਦੇ ਪੈਕੇਟ ਤੇ ਬਹੁਤ ਇੰਜੈਕਸ਼ਨ ਜਿਹੜੇ ਲਾਉਂਦੇ ਨੇ, ਤੇ ਉਹਨਾਂ ਦੀ ਜਦੋਂ ਮੈਂ ਵੀਰਯ ਦੀ ਜਾਂਚ ਕਰਦੀ ਹਾਂ, ਉਹਦੇ 'ਚ ਕੁਝ ਵੀ ਨਹੀਂ ਨਿਕਲਦਾ। ਉਹਨਾਂ ਨੂੰ ਮੰਨਣਾ ਹੀ ਬੜਾ ਔਖਾ ਹੋ ਜਾਂਦਾ। ਕਹਿੰਦੇ ਸਾਡੇ ਤਾਂ ਬਹੁਤ ਡੋਲੇ ਸ਼ੋਲੇ ਬਣੇ ਹੋਏ ਨੇ, ਸਾਡੇ ਕਿਵੇਂ ਨਾਮਰਦ ਤੁਸੀਂ ਕਿਵੇਂ ਕਹਿਤਾ, ਬਹੁਤ ਔਖਾ ਹੋ ਜਾਂਦਾ ਹੈ। ਤੇ ਕਿੰਨੇ ਤਾਂ ਕਪਲਸ ਫਿਰ ਟ੍ਰੀਟਮੈਂਟ ਲੈਣ ਨੂੰ ਪਿੱਛੇ ਹੋ ਜਾਂਦੇ ਨੇ। ਇਹ ਬਹੁਤ ਵੱਡਾ ਬੜਾ ਕਾਰਨ ਵੀ ਬਣਦਾ ਹੈ ਕਿ ਡਿਵੋਰਸਸ ਵੀ ਹੋ ਰਹੇ ਨੇ ਇਹਦੇ ਕਾਰਨ। ਲੋਕੀ ਸਮਝ ਹੀ ਨਹੀਂ ਪਾ ਰਹੇ ਹੈਗੇ ਕਿ ਕੀ ਹੋ ਗਿਆ, ਇੱਕਦਮ ਬਿਲਕੁਲ ਵਧੀਆ ਚੱਲ ਰਿਹਾ ਸੀਗਾ, ਸਾਰਾ ਕੁਝ ਵਧੀਆ ਹੈਗਾ, ਸਾਰਾ ਕਰੀਅਰ ਸੈੱਟ ਹੈਗਾ, ਆਪਾਂ ਇੱਕਦਮ ਚਰਮ ਸੀਮਾ 'ਤੇ ਹੈਗੇ। ਤੇ ਜਦੋਂ ਇਹ ਪਰਿਵਾਰਿਕ ਜੀਵਨ ਉਹਨਾਂ ਦਾ ਪੂਰਾ ਨਹੀਂ ਹੋ ਪਾਉਂਦਾ ਤੇ ਬਹੁਤ ਜ਼ਿਆਦਾ ਇਹ ਫਿਰ ਨਸ਼ਾ ਤੁਸੀਂ ਫਿਰ ਉਸ ਟਾਈਮ ਤੇ ਜੇ ਰੋਕਦੇ ਵੀ ਹੈਗੇ ਤੇ ਕਾਫੀ ਇਰਰਿਵਰਸੀਬਲ ਡੈਮੇਜ ਹੋ ਜਾਂਦਾ, ਜਿਹਨੂੰ ਆਪਾਂ ਠੀਕ ਵੀ ਨਹੀਂ ਕਰ ਸਕਦੇ।